ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਅੱਜ ਸਾਰਾ ਬਰਨਾਲੇ ਆਪਾਂ ਬਾਈ ਦੀ ਡੈਰੀ ਆ, ਅੱਠ ਦਸ ਨਗ ਵਿਕਾਊ ਆ ਜੀ, ਵਿੱਚ ਤੋਕੜ ਵਿੱਚ ਹੀ ਗੱਭਣ, ਦੇਖ ਸਕਦੇ ਹੋ। ਠੀਕ ਹੈ ਜੀ, ਸੇਖਾ ਰੋਡ ਦੇ ਕੋਲੇ ਆ। ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰਕੇ ਬਾਈ ਜੀ ਨਾਲ ਕੰਟੈਕਟ ਕਰਕੇ ਆ ਸਕਦੇ ਹੋ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ ਗਾਈਆਂ ਵੀ ਆ ਤੇ ਮੱਝਾਂ ਵੀ ਆ, ਬਾਈ ਜੀ ਨਾਲ ਕੰਟੈਕਟ ਕਰ ਲਿਓ ਭਰਾ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਕਰਦੇ ਹਾਂ ਵੀਰ ਜੀ ਆਪਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਵੀਰੇ ਸੋਨੂ ਆ ਤੇ ਸ਼ਹਿਰ ਮੇਰਾ ਬਰਨਾਲਾ, ਸੰਤਾਂ ਵਾਲੀ ਗਲੀ, ਜੰਡਾਲਾ ਰੋਡ।
ਹਾਂਜੀ ਹਾਂਜੀ ਠੀਕ ਹੈ ਜੀ, ਕਿਹੜੀ ਡੈਰੀ ਬਾਈ ਦੀ ਆਪਣੀ ਇਹ?
ਇਹ ਪੰਡਤਾਂ ਦੀ ਡੈਰੀ ਵੱਜਦੀ ਆ ਬਾਈ ਯਾਰ, ਪੱਪੂ ਪੰਡਤ ਕੀ।
ਠੀਕ ਹੈ, ਠੀਕ ਹੈ, ਪੱਪੂ ਪੰਡਤ ਜੀ।
ਹਾਂਜੀ, ਨੰਬਰ ਮੇਰਾ ਹੈਗਾ ਵੀਰੇ ਡਬਲ ਨਾਈਨ ਟ੍ਰਿਪਲ ਏਟ ਵੀਰੇ ਜ਼ੀਰੋ ਅੱਠ ਦੋ ਤਿੰਨ ਇੱਕ।
ਨੰਬਰ ਦੱਸੋ ਭਰਾ ਆਪਣਾ। ਹਾਂਜੀ, ਠੀਕ ਆ, ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਜੀ। ਤੇ ਹਾਂਜੀ ਬਾਈ ਜੀ, ਆਹ ਬੂਰੀ ਮੱਝ ਦੀ ਜਾਣਕਾਰੀ ਦਿਓ ਜੀ।
ਬੂਰੀ ਮੈਂ ਥੱਲੇ ਬਾਈ ਹੈਗਾ ਸੱਤ ਕਿਲੋ ਦੁੱਧ ਆ, ਮਤਲਬ ਕਿ ਪੰਜ ਮਹੀਨੇ ਦੀ ਗੱਭਣ ਆਈ ਇਹ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਉਦੋਂ ਤਾਰ ਤੱਕ ਜਗ੍ਹਾ ਘੱਟ ਆ ਤਾਂ ਕਰਕੇ ਬਾਈ ਦੀ ਥੋੜੀ ਪ੍ਰੋਬਲਮ ਆ। ਕਿੰਨੇ ਮਹੀਨੇ ਦੀ ਗੱਭਣ ਵੀਰੇ?
ਇਹ ਬਾਈ ਪੰਜ ਮਹੀਨਿਆਂ ਦੀ ਆ, ਗਿਆਰਾਂ ਨੂੰ ਆ, ਚਾਰ ਪੂਰੇ ਕੇ ਪੰਜਵਾਂ ਲੱਗ ਜੂ ਬਾਈ ਇਹਨੂੰ।
ਠੀਕ ਹੈ ਜੀ, ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਜੀ, ਲਓ ਭਰਾ ਗੱਭਣ ਤੋਕੜ। ਠੀਕ ਹੈ ਜੀ, ਦੋਨੇ ਵੇਲੇ ਮਿਲਦੀ ਵੀਰੇ?
ਦੋਨੇ ਟਾਈਮ ਕੱਟੇ ਦੇ ਬਾਈ, ਇੱਕ ਤਾਂ ਸਵੇਰ ਵੇਲੇ ਟੀਕੇ ਤੇ ਹੱਥ ਨੇ ਕੱਟੇ ਤੇ।
ਕੱਟਾ ਕਿਹੜਾ ਜੀ ਇਹਦਾ?
ਉਹ ਖੜਾ ਵੀਰੇ ਕੱਟਾ।
ਆਹ ਕੱਟਾ ਭਰਾ ਦੇਖ ਸਕਦੇ ਹੋ। ਠੀਕ ਹੈ, ਚੰਗੀ ਤਰ੍ਹਾਂ ਦੇਖ ਸਕਦੇ ਹੋ ਭਰਾ, ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ, ਬੂਰੇ ਰੰਗ ਦੀ ਹੈ। ਠੀਕ ਹੈ ਜੀ। ਹਾਂਜੀ ਵੀਰੇ, ਆਹ ਦੂਜੇ ਨੰਬਰ ਵਾਲੀ ਦਾ ਦੱਸੋ ਜਾਣਕਾਰੀ।
ਇਹਦੇ ਥੱਲੇ ਬਾਈ ਤੇਰਾਂ ਲੀਟਰ ਦੁੱਧ ਆਗਾ ਮੈਂ ਥੱਲੇ, ਮਨ ਤਿੰਨ ਕੁ ਮਹੀਨੇ ਦੀ ਸੂਈ ਵੀ ਹੈਗੀ ਇਹ।
ਹਾਂਜੀ, ਠੀਕ ਹੈ ਜੀ,
ਤੇ ਇਹਦਾ ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਾਈ ਯਾਰ।
ਠੀਕ ਹੈ। ਆਹ ਮੂਹਰਲਾ ਬੱਚਾ ਇਹਦਾ ਜੀ?
ਮੂਹਰਲਾ ਬੱਚਾ ਇਸੇ ਦਾ ਹੀ ਆ ਬਾਈ, ਕੱਟਾ ਵੀਰੇ।
ਠੀਕ ਹੈ, ਮਗਰ ਕੱਟਾ ਕੱਟੀ ਜੀ? ਕੱਟਾ, ਠੀਕ ਹੈ। ਦੁੱਧ ਕਿੰਨਾ ਦੱਸਿਆ ਜੀ?
ਤੇਰਾਂ ਲੀਟਰ ਬਾਈ ਯਾਰ।
ਤੇਰਾਂ ਲੀਟਰ ਦੁੱਧ। ਤੇ ਗੱਭਣ ਗੁੱਭਣ ਹੈ ਨਹੀਂ ਹਲੇ?
ਗੱਭਣ ਨਹੀਂ ਹੈਗੀ ਬਾਈ ਹਜੇ, ਸੂਈ ਨੂੰ ਹੋ ਗਏ ਬਾਈ ਤਿੰਨ ਮਹੀਨੇ ਹੋਰ ਲਗਭਗ ਦੇ ਆਸ-ਪਾਸ ਆ, ਘੱਟ ਭਾਵੇਂ ਵੱਧ ਨਹੀਂ ਹੈਗੀ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਕੱਦ ਕੁੱਦ ਸਭ ਦੇਖ ਸਕਦੇ ਹੋ ਭਰਾ। ਬਾਈ ਨੇ ਰੇਟ ਵੀ ਦੱਸਤਾ ਕੱਲੀ ਕੱਲੀ ਮੱਝ ਦਾ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਦਾ ਦੱਸੋ ਜੀ।
ਇੱਕ ਆ ਮੈਂ ਝੋਟੀ ਆ ਵੇਲੇ ਪਹਿਲੇ ਸੂਏ ਕੱਟੀ ਆ ਇਹ, ਤੇ ਇਹਦੇ ਥੱਲੇ ਸਾਢੇ ਛੇ ਸੱਤ ਕਿਲੋ ਦੁੱਧ ਹੋਊ ਬਾਈ ਯਾਰ।
ਹਾਂਜੀ, ਠੀਕ ਹੈ ਜੀ।
ਇਹ ਵੀ ਇੱਕ ਟਾਈਮ ਟੀਕੇ ਤੇ ਮਿਲਦੀ ਆ, ਇੱਕ ਟਾਈਮ ਕੱਟੇ ਤੇ ਮਿਲਦੀ ਆ ਇਹ।
ਕੱਟਾ ਕਿਹੜਾ ਜੀ ਇਹਦਾ?
ਆਹ ਬੱਚਾ ਵੀਰੇ ਇਹਦਾ,
ਆਹ ਭਰਾ ਬੱਚਾ ਦਾ। ਠੀਕ ਹੈ ਜੀ, ਇਹਦਾ ਰੇਟ ਭਰਾ ਕੀ ਹੈ ਜੀ?
ਇਹਦਾ ਰੇਟ ਹੈਗਾ ਵੀਰੇ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ, ਇਧਰ ਨੂੰ ਕਰ ਦੋ ਮਾੜਾ ਜਿਹਾ, ਬਸ ਐਂ ਕਰ ਦੋ ਬਸ। ਠੀਕ, ਲਓ ਭਰਾ ਦੇਖ ਸਕਦੇ ਹੋ। ਠੀਕ ਹੈ, ਫੇਸ ਕੁਆਲਿਟੀ। ਹਾਂਜੀ ਬਾਈ, ਇਹ ਦੱਸੋ ਜੀ।
ਆਹ ਝੋਟੀ ਆ ਵੀਰੇ, ਥੱਲੇ ਦਸ ਲੀਟਰ ਦੁੱਧ ਆ, ਇੱਕ ਮਹੀਨਾ ਸੱਤ ਦਿਨਾਂ ਦੀ ਬਾਈ ਗੱਭਣ ਆ ਇਹ,
ਹਾਂਜੀ, ਠੀਕ ਹੈ ਜੀ, ਹਲੇ ਚੈੱਕ 'ਚ ਨਹੀਂ ਆਉਂਦੀ।
ਹਜੇ ਚੈੱਕ ਚ ਨਹੀਂ ਹੈਗੀ ਬਾਈ ਯਾਰ।
ਠੀਕ ਹੈ ਜੀ, ਮਾੜਾ ਕਰਿਓ ਇਧਰ ਨੂੰ। ਠੀਕ ਹੈ ਜੀ,
ਇਹਦੇ ਮਗਰ ਬਾਈ ਉਹ ਬੱਚਾ।
ਚਾਹ ਸੀ, ਠੀਕ ਹੈ ਜੀ, ਦੇਖ ਸਕਦੇ ਹੋ।
ਇਹਦਾ ਰੇਟ ਹੈਗਾ ਵੀਰੇ ਨੱਬੇ ਹਜ਼ਾਰ ਰੁਪਿਆ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ, ਅਗਲੀ ਮੱਝ ਦਾ ਦੱਸੋ ਜੀ। ਗਾਹਕ।
ਇੱਕ ਆ ਗਾਂ ਬਾਈ ਯਾਰ।
ਠੀਕ ਹੈ ਜੀ।
ਮੈਂ ਸਾ ਬਾਈ ਯਾਰ ਇਹ।
ਹਾਂਜੀ।
ਤੇ ਇਹਦੇ ਥੱਲੇ ਬਾਈ ਅੱਠ ਲੀਟਰ ਦੁੱਧ ਹੈਗਾ।
ਹਾਂਜੀ।
ਦੋਵੇਂ ਟਾਈਮ ਕੱਟੇ ਦੀ ਮਿਲਦੀ ਹੈਗੀ।
ਠੀਕ ਹੈ ਜੀ।
ਮੁੱਲ ਬਾਈ ਇਹਦਾ ਬਾਈ ਹੈਗਾ ਸੱਠ ਹਜ਼ਾਰ ਰੁਪਿਆ।
ਸੱਠ ਹਜ਼ਾਰ ਜੀ।
ਹਾਂਜੀ।
ਤੇ ਇਹਦਾ ਆਪਣਾ ਇੱਕ ਥਣ ਕਿਹੜਾ ਖੜਾ ਜੀ ਇਹਦਾ?
ਮਗਰਲਾ ਥਣ ਆ ਤਿੱਲਾ ਬਾਈ ਇਹਦਾ।
ਠੀਕ ਹੈ ਜੀ।
ਹਾਂਜੀ।
ਇੱਕ ਜਮੀ ਨਹੀਂ ਆਉਂਦਾ ਦੁੱਧ?
ਜਮੀ ਨਹੀਂ ਆਉਂਦਾ ਬਾਈ ਯਾਰ।
ਠੀਕ ਹੈ ਜੀ, ਠੀਕ ਹੈ। ਰੇਟ ਵੀ ਬਾਈ ਨੇ ਦੱਸਤਾ, ਠੀਕ ਹੈ ਜੀ।
ਇਹਦਾ ਰੇਟ ਬਾਈ ਸੱਠ ਹਜ਼ਾਰ ਰੁਪਿਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਗਾਂ ਦਾ ਦੱਸੋ ਜੀ।
ਆਹਾ ਵਹਿੜੀ ਆ ਬਾਈ ਯਾਰ, ਇਹ ਵੀ ਇੱਕ ਮਹੀਨਾ ਦੀ ਸੱਤ ਦਿਨਾਂ ਦੀ ਗੱਭਣ ਆ ਬਾਈ।
ਹਾਂਜੀ।
ਬਾਰਾਂ ਤੇਰਾਂ ਲੀਟਰ ਦੁੱਧ ਇਹਦੇ ਥੱਲੇ।
ਹਾਂਜੀ।
ਤੇ ਮਨ ਆਈ ਮਿਲਦੀ ਆ ਬਾਈ, ਸੀਲ ਇੰਨੀਆਂ ਜਿੰਨੀ ਕਹਿ ਲਓ ਬਾਈ ਯਾਰ, ਨਿਆਣਾ ਪਾਓ ਚਾਹੇ ਨਾ ਪਾਓ ਬਾਈ ਯਾਰ, ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਰੇਟ ਹੈਗਾ ਬਾਈ ਪੰਤਾਲੀ ਹਜ਼ਾਰ ਰੁਪਿਆ।
ਠੀਕ ਹੈ ਜੀ। ਤੇ ਬੱਚਾ ਬੁੱਚਾ ਬਾਈ ਇਹਦੇ?
ਇਹਦੇ ਮਗਰ ਬੱਸੀ ਸੀ ਬਾਈ, ਮੈਂ ਦੇ ਦਿੱਤੀ ਕਿਸੇ ਨੂੰ ਯਾਰ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ। ਹਾਂਜੀ, ਅਗਲੀ ਦਾ ਦੱਸੋ ਜੀ।
ਤੇ ਅਗਲੀ ਹੈਗੀ ਆ ਬਾਈ ਯਾਰ ਇਹ, ਇਹਦੇ ਥੱਲੇ ਵੀ ਬਾਈ ਤੇਰਾਂ ਚੌਦਾਂ ਕਿਲੋ ਦੁੱਧ ਸੀਗਾ।
ਠੀਕ ਹੈ।
ਤੇ ਮਿਲਦੀ ਇਹ ਵੀ ਆਈ ਆ ਵੀ ਸੀਲ ਠੰਡੀ ਵਾਲੀ ਆ ਬਾਈ ਯਾਰ।
ਠੀਕ ਹੈ ਜੀ।
ਜਿਵੇਂ ਮਰਜ਼ੀ ਬਹਿ ਜਾ, ਇੱਧਰ ਹੀ ਬਹਿ ਜਾ, ਇੱਧਰ ਦੀ ਮਰਜ਼ੀ ਬਹਿ ਜਾਓ ਕਰੇ।
ਦੁੱਧ ਦੁੱਧ
ਦੁੱਧ ਇਹਦੇ ਥੱਲੇ ਬਾਈ ਉਹ ਬਾਰਾਂ ਹੋ ਜੇ ਤੇਰਾਂ ਹੋ ਜੇ ਯਾਰ, ਆ ਗਰਮੀ ਕਰਕੇ ਥੋੜੇ ਘੱਟ ਗਏ ਪਸ਼ੂ।
ਠੀਕ। ਠੀਕ ਹੈ ਜੀ।
ਤੇ ਇਹਦਾ ਰੇਟ ਵੀ ਪੰਤਾਲੀ ਹਜ਼ਾਰ ਰੁਪਏ ਬਾਈ ਯਾਰ।
ਪੰਤਾਲੀ ਹਜ਼ਾਰ ਜੀ।
ਹਾਂਜੀ।
ਹਾਂਜੀ ਬਾਈ, ਦੇਖ ਸਕਦੇ ਹੋ। ਬਸ ਬਸ, ਕੋਈ ਨਾ, ਆਪੇ ਆ ਜੂਗਾ। ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਅੱਜ ਹੋ ਗਏ ਬਾਈ ਯਾਰ ਅਠਾਈ ਦਿਨ ਪੂਰੇ।
ਅਠਾਈ ਦਿਨ, ਅੱਛਾ ਜੀ।
ਵੀਹ ਲੀਟਰ ਦੁੱਧ ਆ।
ਹਾਂਜੀ।
ਉਹ ਵੱਛੀ ਹੈ ਇਹਦੇ ਮਗਰ ਬਾਈ ਯਾਰ।
ਦਿਖਾ ਦੇਣਾ ਜੀ ਬੱਸੀ। ਹਾਂਜੀ, ਆਹ ਬੱਸੀ ਹੈ ਜੀ।
ਆਹ ਵੱਛੀ ਹੈ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਹੈਗਾ ਬਾਈ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਜੀ।
ਹਾਂਜੀ ਹਾਂ, ਚੌਥੇ ਸੂਏ ਆ ਬਾਈ ਯਾਰ ਇਹ।
ਠੀਕ ਆ, ਮਾੜਾ ਇੱਧਰ ਨੂੰ ਕਹੋ। ਠੀਕ ਹੈ ਜੀ, ਦੇਖ ਸਕਦੇ ਭਰਾ। ਕਿੰਨਾ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਅੱਜ ਅਠਾਈ ਦਿਨ ਹੋ ਗਏ ਬਾਈ ਯਾਰ।
ਠੀਕ ਹੈ ਜੀ।
ਮਨ ਇਹ ਮਈਆ ਚਾਰ ਜੂਨ ਦੀ ਸੂਈ ਹੈ ਬਾਈ ਯਾਰ ਇਹ।
ਠੀਕ ਹੈ ਜੀ, ਠੀਕ ਹੈ। ਥਣ ਤੁਹਾਨੂੰ ਓਕੇ ਵੀਰੇ ਦੇ?
ਥਣ ਸਾਰੇ ਧਾਰ ਇੰਨੀ ਮੋਟੀ ਬਣੇ ਜਿੰਨੀ ਕਹ ਲਓ ਬਾਈ।
ਠੀਕ ਹੈ, ਅਗਲੀ ਦਾ ਜੀ?
ਇੱਕ ਆਹ ਬਹਿ ਗਈ ਆ ਬਾਈ ਯਾਰ, ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਹੈਗਾ।
ਹਾਂਜੀ। ਹਾਂਜੀ।
ਇਹਦਾ ਮੁੱਲ ਬਾਈ ਹੈਗਾ ਬਾਈ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ। ਗਿਆਰਾਂ ਲੀਟਰ ਦੁੱਧ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ ਇਹਨੂੰ?
ਸੂਈ ਨੂੰ ਹੋ ਗਏ ਇਹਨੂੰ ਸਾਢੇ ਤਿੰਨ ਮਹੀਨੇ ਬਾਈ ਯਾਰ।
ਠੀਕ ਹੈ ਜੀ। ਦੇਖ ਸਕਦੇ ਭਰਾ, ਥੋੜਾ ਹਨੇਰਾ ਪੈਂਦਾ ਇੱਥੇ, ਤਾਂ ਕਰਕੇ ਥੋੜੀ ਦੇਰ ਨਹੀਂ। ਠੀਕ ਹੈ ਜੀ।
ਇਹ ਵੀ ਹਜੇ ਚੋਣੀ ਆ ਬਾਈ ਯਾਰ ਹਜੇ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਦੇਖ ਸਕਦੇ ਹੋ ਭਰਾ, ਫਾਰਮ ਡੇਅਰੀ ਬਾਈ ਦਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ।